ਗੁਰਦੀਪ ਸਿੰਘ ਖੇੜਾ ਨੇ ਲੰਘੇ ਦਿਨੀ ਬਾਦਲ ਪਰਿਵਾਰ ਦੀ ਸਟੇਜ ਦੇ ਉੱਤੇ, ਸ਼੍ਰੋਮਣੀ akalidal ਦੀ ਸਟੇਜ ਦੇ ਉੱਤੇ ਬੜੀਆਂ ਬੜੀਆਂ ਗੱਲਾਂ ਕੀਤੀਆਂ, ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਅਤੇ ਬਿਕਰਮ ਸਿੰਘ ਮਜੀਠੀਆ ਨੂੰ ਮਾਝੇ ਦਾ ਜਰਨੈਲ ਕਹਿ ਕੇ ਸੰਬੋਧਨ ਕੀਤਾ ਗਿਆ। ਇਸੇ ਦੌਰਾਨ ਲਗਾਤਾਰ ਇਹ ਗੱਲਾਂ ਕਹੀਆਂ ਗਈਆਂ, ਸੁਖਬੀਰ ਬਾਦਲ ਨੂੰ ਪ੍ਰਧਾਨ ਕਿਹਾ ਗਿਆ, ਮਾਝੇ ਦਾ ਜਰਨੈਲ ਬਿਕਰਮ ਸਿੰਘ ਮਜੀਠੀਆ ਨੂੰ ਕਿਹਾ ਗਿਆ। ਉਸ ਤੋਂ ਬਾਅਦ ਬਲਜੀਤ ਸਿੰਘ daduwal ਦਾ ਨਾਮ ਵੀ ਲਿਆ ਗਿਆ। ਬਲਜੀਤ ਸਿੰਘ daduwal ਦਾ ਨਾਮ ਲੈ ਕੇ ਇਹ ਸਾਫ਼ ਕਰ ਦਿੱਤਾ ਗਿਆ ਕਿ ਜੇ ਪੰਥ ਦਾ ਕੋਈ ਘਾਣ ਕਰ ਰਿਹਾ ਹੈ, ਉਹ ਬਲਜੀਤ ਸਿੰਘ daduwal ਕਰ ਰਿਹਾ। ਜੇ ਬੰਦੀ ਸਿੰਘਾਂ ਨੂੰ ਜੇ ਕੋਈ ਛੁਡਾਉਣਾ ਨਹੀਂ ਚਾਹ ਰਿਹਾ ਤੇ ਉਹ ਬਲਜੀਤ ਸਿੰਘ daduwal ਉਹਦੇ ਵਿੱਚ ਇੱਕ ਮੁੱਖ ਰੋਲ ਨਿਭਾ ਰਿਹਾ। ਪਰ ਇਸੇ ਗੱਲ ਨੂੰ ਲੈ ਕੇ ਬਲਜੀਤ ਸਿੰਘ daduwal ਤੱਕ ਵੀ ਅਪਰੋਚ ਕੀਤੀ ਗਈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹ ਕਹਿੰਦੇ ਕਿ ਜਿਹੜੇ ਗੁਰਦੀਪ ਸਿੰਘ ਖੇੜਾ ਹੁਣ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਕਿ daduwal ਨੇ ਐਂ ਕੀਤਾ, daduwal ਨੇ ਔਂ ਕੀਤਾ, ਔਰ ਕਹਿੰਦੇ ਨੇ ਕਿ ਜਿਹੜੇ ਹੁਣ ਦਾਅਵੇ ਕਰਦੇ, ਜਿਹੜੇ ਬਾਦਲ ਪਰਿਵਾਰ ਦੇ ਸੋਹਲੇ ਗਾਉਂਦੇ ਪਏ ਆ, ਉਹ ਇੱਕ ਸਮਾਂ ਇਹੋ ਜਿਹਾ ਸੀ ਜਦੋਂ ਬਾਦਲ ਪਰਿਵਾਰ ਨੂੰ ਗਾਲਾਂ ਕੱਢਦੇ ਸੀ daduwal ਕੋਲ ਆ ਕੇ। ਵੱਡਾ ਇਲਜ਼ਾਮ ਹੈ ਕਿਉਂਕਿ ਇੱਥੇ ਆ ਕੇ ਬੰਦੀ ਸਿੰਘ ਜਿਨ੍ਹਾਂ ਦਾ ਜਿਨ੍ਹਾਂ ਨੂੰ ਲੈ ਕੇ ਇੰਨਾ ਸਤਿਕਾਰ ਹੈ, ਉਹਨਾਂ ਦਾ ਸਤਿਕਾਰ ਪਲਾਂ ਛਿਣਾਂ 'ਚ ਖਤਮ ਹੋ ਜਾਂਦਾ, ਕਿਉਂਕਿ ਜਿਸ ਸ਼ਖਸ ਦਾ ਕੋਈ ਸਟੈਂਡ ਹੀ ਨਹੀਂ ਹੈ, ਜੋ ਪੈਰ ਪੈਰ ਤੇ ਆਪਣਾ ਸਟੈਂਡ ਬਦਲਦਾ ਹੋਵੇ, ਉਹਦਾ ਸਤਿਕਾਰ ਕੋਈ ਕਿੰਨਾ ਕੁ ਕਰ ਸਕਦਾ ਹੈ। ਪਰ ਇਹੋ ਜਿਹੀ ਸਥਿਤੀ ਵਿੱਚ ਜਿੱਥੇ ਬਲਜੀਤ ਸਿੰਘ daduwal ਨੇ ਵੱਡੇ ਇਲਜ਼ਾਮ ਲਾ ਦਿੱਤੇ ਨੇ, ਇਹੋ ਜਿਹੀ ਸਥਿਤੀ ਦੇ ਵਿੱਚ ਗੁਰਦੀਪ ਸਿੰਘ ਖਹਿੜਾ ਦੇ ਵਾਸਤੇ ਕੀ ਵਿਚਾਰਿਆ ਜਾ ਸਕਦਾ ਹੈ? ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਦੀਪ ਸਿੰਘ ਖਹਿੜਾ ਬੰਦੀ ਸਿੰਘ ਨੇ, ਬੰਦੀ ਸਿੰਘ ਰਹਿੰਦਿਆਂ ਹੋਇਆਂ ਉਹਨਾਂ ਨੇ ਵੱਡੇ ਇਲਜ਼ਾਮ ਲਾਏ, ਪੈਰੋਲ ਤੇ ਬਾਹਰ ਆਏ, ਸੁਖਬੀਰ ਸਿੰਘ ਬਾਦਲ ਦੇ ਨਾਲ, akalidal ਦੇ ਨਾਲ ਸਟੇਜ ਸਾਂਝੀ ਕੀਤੀ ਔਰ ਉਸ ਦੇ ਵਿੱਚ ਵੱਡੇ ਇਲਜ਼ਾਮ ਲਾਏ ਨੇ। ਪਰ ਬਲਜੀਤ ਸਿੰਘ daduwal ਆਪਣੇ ਵੱਲੋਂ ਹੀ ਇਲਜ਼ਾਮ ਕੁਝ ਹੋਰ ਵੱਖਰੇ ਵੀ ਲਗਾ ਗਏ ਨੇ। ਉਹਨਾਂ ਨੇ ਕਿਹਾ ਕਿ ਗੁਰਦੀਪ ਸਿੰਘ ਖਹਿੜਾ ਨਾਲ ਭਾਵੇਂ ਉਹਨਾਂ ਦੀ ਬਾਹਲੀ ਕੋਈ ਮੁਲਾਕਾਤ ਨਹੀਂ ਹੋਈ, ਪਰ ਇੱਦਾਂ ਵੀ ਨਹੀਂ ਹੈ ਕਿ ਉਹਨਾਂ ਨੂੰ ਜਾਣਦੇ ਨਹੀਂ। ਕਹਿੰਦੇ ਗੁਰਦੀਪ ਸਿੰਘ ਖਹਿੜਾ ਉਹਨਾਂ ਨੂੰ ਮਿਲਣ ਵਾਸਤੇ ਸਪੈਸ਼ਲੀ ਹਰਿਆਣੇ ਆਏ ਸੀ, ਜਦਕਿ ਪੈਰੋਲ ਦੇ ਵਿੱਚ ਇਹ ਇੰਸਟਰਕਸ਼ਨਸ ਹੁੰਦੀਆਂ ਹੈ ਕਿ ਇੱਕ ਸਰਟਨ ਹਦੂਦ ਹੁੰਦੀ ਹੈ, ਉਹਨੂੰ ਛੱਡ ਕੇ ਕੋਈ ਵੀ ਕੈਦੀ ਨਹੀਂ ਜਾ ਸਕਦਾ ਹੁੰਦਾ, ਕੋਈ ਬੰਦੀ ਨਹੀਂ ਜਾ ਸਕਦਾ ਹੁੰਦਾ। ਪਰ ਪੈਰੋਲ ਦੀ ਪੈਰੋਲ ਦੇ ਨਿਯਮਾਂ ਦੀ ਉਲੰਘਣਾ ਕਰਦਿਆਂ ਹੋਇਆਂ ਕਹਿੰਦੇ ਕਿ ਮੈਨੂੰ ਮਿਲਣ ਆਏ ਸੀ, ਸਤਿਕਾਰ ਪੂਰਾ ਕੀਤਾ ਗਿਆ। ਉਹ ਕਹਿੰਦੇ ਕਿ ਮੇਰੇ ਕੋਲ ਆ ਕੇ ਇਹਨਾਂ ਨੇ ਬਾਦਲ ਪਰਿਵਾਰ ਨੂੰ ਗਾਲਾਂ ਕੱਢੀਆਂ ਸੀ ਤੇ ਹੁਣ ਉਹ ਬਾਦਲਾਂ ਦੇ ਸੋਹਲੇ ਗਾ ਰਹੇ ਆ। ਉਹ ਕਹਿੰਦੇ ਕਿ ਜਿੱਥੇ ਤੱਕ ਇਹ ਗੱਲ ਕਰਦੇ ਆ ਕਿ ਇਹਨਾਂ ਦੀ ਕਿਸੇ ਨੇ ਮਦਦ ਨਹੀਂ ਕੀਤੀ, ਇਹਨਾਂ ਨੂੰ ਕਿਸੇ ਨੇ ਪੈਸੇ ਨਹੀਂ ਦਿੱਤੇ, ਉਹਦੇ ਉੱਤੇ ਵੀ ਬਲਜੀਤ ਸਿੰਘ ਦਾਲੂ daduwal ਗੱਲ ਕਰਦੇ ਨੇ ਕਿ ਵਿਦੇਸ਼ਾਂ ਤੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਦਿੱਤੇ ਗਏ। ਖੈਰ, ਹੁਣ ਅਸਲ ਗੱਲ ਤੇ ਆਉਂਦੇ ਹਾਂ, ਬਿਕਰਮ ਸਿੰਘ ਮਜੀਠੀਆ ਵਾਲੀ ਜਿਹੜੀ ਗੱਲ ਹੈ, ਬਲਜੀਤ ਸਿੰਘ daduwal ਨੇ ਉਹਦੇ ਉੱਤੇ ਵੀ ਇਤਰਾਜ਼ ਖੜਾ ਕੀਤਾ। ਜਿਵੇਂ ਸੁਖਬੀਰ ਬਾਦਲ ਨੂੰ ਪ੍ਰਧਾਨ ਤੇ ਬਿਕਰਮ ਸਿੰਘ ਮਜੀਠੀਆ ਨੂੰ ਮਾਝੇ ਦਾ ਜਰਨੈਲ ਕਿਹਾ ਗਿਆ, ਉੱਥੇ ਬਲਜੀਤ daduwal ਤੰਜ ਕੱਸਦੇ ਨਜ਼ਰ ਆਏ ਨੇ। ਤੰਜ ਕੱਸਿਆ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਮਾਝੇ ਦਾ ਜਰਨੈਲ ਕਿਸ ਆਧਾਰ ਦੇ ਉੱਤੇ ਕਿਹਾ ਜਾ ਰਿਹਾ। ਤਰਕ ਦਿੰਦੇ ਨੇ, ਐਗਜ਼ਾਮਪਲ ਦਿੰਦੇ ਨੇ ਨਾਲ, ਕਿਹਾ ਜਿਵੇਂ ਤਤਕਾਲੀ ਰਾਜੇ ਮਹਾਰਾਜੇ ਆਪਣੀਆਂ ਧੀਆਂ ਬੇਟੀਆਂ ਦੀਆਂ ਡੋਲੇ ਡੋਲੀਆਂ ਦੇ ਕੇ ਡੋਲੇ ਦੇ ਕੇ ਤੇ ਆਪਣਾ ਰਾਜ ਸਥਾਪਿਤ ਕਰਦੇ ਸੀ, ਉਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਵੀ ਕਹਿੰਦੇ ਮਾਝੇ ਦਾ ਜਰਨੈਲ ਬਣ ਗਏ ਨੇ।
ਵੱਡਾ ਇਲਜ਼ਾਮ ਹੈ ਔਰ ਬੜਾ ਹੀ ਅਜੀਬ ਕਿਸਮ ਦਾ ਬਿਆਨ ਹੈ। ਹਾਲਾਂਕਿ ਐਦਾਂ ਦੀ ਸ਼ਬਦਾਵਲੀ ਸਿੱਧੇ ਤੌਰ ਦੇ ਉੱਤੇ ਵਰਤੀ ਨਹੀਂ ਜਾਂਦੀ, ਭਾਵੇਂ ਬਲਜੀਤ ਸਿੰਘ daduwal ਨੇ ਸ਼ਾਇਦ ਲਿਮਿਟ ਕ੍ਰਾਸ ਹੀ ਕਰ ਲਈ ਹੈ, ਪਰ ਇਸ ਦੇ ਬਾਵਜੂਦ ਦੱਸਣਾ ਚਾਹਾਂਗੇ ਕਹਿੰਦੇ ਕੀ ਹੈ। ਕਹਿੰਦੇ ਕਿ ਸਿੱਧਾ ਇੱਕ ਤੰਜ ਕੱਸਦੇ ਨੇ ਕਿ ਧੀਆਂ ਦੇ ਡੋਲੇ ਦੇ ਕੇ ਜਰਨੈਲੀ ਹਾਸਲ ਨਹੀਂ ਕੀਤੀ ਜਾ ਸਕਦੀ। ਹੁਣ ਇਹ ਤਰਕ ਕਿਹਦੇ ਵੱਲ ਕੀਤਾ ਹੈ? ਉਸ ਇੰਟਰਵਿਊ ਦੇ ਵਿੱਚ ਸਾਫ਼ ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਭੈਣ ਸੁਖਬੀਰ ਸਿੰਘ ਬਾਦਲ ਦੇ ਨਾਲ ਵਿਆਹੇ ਹੋਏ ਨੇ, ਯਾਨੀ ਕਿ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਧਰਮ ਪਤਨੀ ਨੇ। ਕਹਿੰਦੇ ਕਿ ਕੀ ਇਸੇ ਆਧਾਰ ਦੇ ਉੱਤੇ ਮਾਝੇ ਦਾ ਜਰਨੈਲ ਬਣੇ ਨੇ ਬਿਕਰਮ ਸਿੰਘ ਮਜੀਠੀਆ? ਵੱਡਾ ਇਲਜ਼ਾਮ ਲਾਇਆ ਔਰ ਜ਼ਾਹਿਰ ਤੌਰ ਦੇ ਉੱਤੇ ਇਹੋ ਜਿਹੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਹੈ। ਹਾਲਾਂਕਿ ਜ਼ਰੂਰ ਇਸ ਨੂੰ ਲੈ ਕੇ ਐਥੀਕਲ ਲੈਵਲ ਦੇ ਉੱਤੇ ਵਿਚਾਰ ਹੋ ਸਕਦਾ ਹੈ ਕਿ ਕੀ ਬਲਜੀਤ ਸਿੰਘ daduwal ਨੂੰ ਐਵੇਂ ਕਹਿਣਾ ਚਾਹੀਦਾ ਸੀ ਜਾਂ ਨਹੀਂ, ਪਰ ਇਸ ਦੇ ਬਾਵਜੂਦ ਕਹਿ ਤਾਂ ਦਿੱਤਾ ਉਹਨਾਂ ਨੇ, ਕਹਿ ਦਿੱਤਾ ਇੰਟਰਵਿਊ ਦੇ ਵਿੱਚ, ਔਰ ਇੰਟਰਵਿਊ ਦੇ ਵਿੱਚ ਇਹ ਤਰਕ ਦੇ ਕੇ, ਇਹ ਤੰਜ ਕੱਸ ਕੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਬਿਕਰਮ ਸਿੰਘ ਮਜੀਠੀਆ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਹਿੰਦੇ ਆ ਕੀਤੀ ਜਾ ਸਕਦੀ ਹੈ, ਪਰ ਇਸ ਦੇ ਬਾਵਜੂਦ ਕੀ ਹਾਲਾਤ ਬਣਦੇ ਨੇ? ਬਲਜੀਤ ਸਿੰਘ daduwal ਆਪਣੇ ਬੇਬਾਕ ਅੰਦਾਜ਼ ਦੇ ਵਾਸਤੇ ਜਾਣੇ ਜਾਂਦੇ ਨੇ। ਅੱਜ ਤੱਕ ਜੋ ਬਿਆਨ ਸਾਹਮਣੇ ਆਏ ਨੇ, ਬਲਜੀਤ ਸਿੰਘ daduwal ਨੇ ਬੜੀ ਬੇਬਾਕੀ ਦੇ ਨਾਲ ਉਹ ਬਿਆਨ ਜਾਰੀ ਕੀਤੇ ਨੇ ਔਰ ਲੱਗਦਾ ਕਿ ਐਤਕੀ ਵੀ ਬਲਜੀਤ ਸਿੰਘ daduwal ਨੇ ਬੜੀ ਬੇਬਾਕੀ ਦੇ ਨਾਲ ਇਹ ਗੱਲਾਂ ਕਹਿ ਦਿੱਤੀਆਂ ਨੇ। ਖੈਰ, ਇਸ ਤੋਂ ਬਾਅਦ ਕੀ ਬਿਕਰਮ ਸਿੰਘ ਮਜੀਠੀਆ ਦਾ ਕੋਈ ਤਰਕ ਹੋਵੇਗਾ? ਕਿਉਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਗਾਲ ਹੀ ਹੈ ਜਿਹੜੀ ਲੱਗੀ ਹੈ। ਪਰ ਗੱਲ ਇਹ ਹੈ ਕਿ ਹੁਣ ਕੀ ਇਸ ਗਾਲ ਦਾ ਜਵਾਬ ਦਿੱਤਾ ਜਾਵੇਗਾ, ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇਗਾ ਜਾਂ ਨਹੀਂ? ਜੋ ਵੀ ਹੋਏਗਾ ਉਹ ਦੇਖਣਾ ਹੋਵੇਗਾ। ਬਣੇ ਰਹੋ oneindiapunjabi ਤੇ।
Subscribe to One India channel and never miss an update.